ਕਾਂਗਰਸ ਪਾਰਟੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਸੱਤ ਉਮੀਦਵਾਰਾਂ ਦੀ ਲਿਸਟ ਜਾਰੀ ਹੋ ਸਕਦੀ ਹੈ ਤੇ ਵੱਡੀ ਮੀਟਿੰਗ ਕਾਂਗਰਸ ਪਾਰਟੀ ਕਰ ਰਹੀ ਹੈ। ਤੇ ਦੱਸ ਦਈਏ ਕਿ ਅੱਜ ਪੰਜਾਬ ਨੂੰ ਲੈ ਕੇ ਚਰਚਾ ਜਿਹੜੀ ਕਿ ਦਿੱਲੀ ਦੇ ਵਿੱਚ ਹੋਵੇਗੀ ਤੇ ਜਿਸ ਦੇ ਵਿੱਚ ਕਈ ਜਿਹੜੇ ਕਿ ਲੀਡਰ ਸ਼ਾਮਲ ਹੋਣਗੇ ਤੇ ਜਿਸ ਦੇ ਵਿੱਚ ਅੱਜ ਜਿਹੜੇ ਕਿ ਉਮੀਦਵਾਰ ਸੱਤ ਨਾਮ ਰਹਿ ਗਏ ਸੀ, ਉਹਨਾਂ ਦੀ ਲਿਸਟ ਜਾਰੀ ਹੋ ਸਕਦੀ ਹੈ। ਇਹ ਵੱਡੀ ਖਬਰ ਹੈ ਜਿਹੜੀ ਕਿ ਕਾਂਗਰਸ ਪਾਰਟੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੇ ਉੱਥੇ ਹੀ ਲੋਕ ਸਭਾ ਚੋਣਾਂ ਨੂੰ ਲੈ ਕੇ ਐਲਾਨ ਹੋਇਆ ਹੋਇਆ ਹੈ ਅਤੇ ਇੱਕ ਜੂਨ ਨੂੰ ਜਿਹੜੀਆਂ ਕਿ ਵੋਟਾਂ ਪੈਣਗੀਆਂ ਤੇ ਚਾਰ ਜੂਨ ਨੂੰ ਰਿਜ਼ਲਟ ਆਵੇਗਾ ਤੇ ਕੌਣ ਬਾਜੀ ਮਾਰੇਗਾ, ਇਸ ਦਾ ਫੈਸਲਾ ਜਿਹੜਾ ਕਿ ਚਾਰ ਜੂਨ ਨੂੰ ਹੋਵੇਗਾ। ਪਰੰਤੂ ਇਸ ਤੋਂ ਪਹਿਲੇ ਹੀ ਲਗਾਤਾਰ ਸਿਆਸਤ ਦੇ ਵਿੱਚ ਪੂਰਨ ਤੌਰ ਤੇ ਹਲਚਲ ਹੈ ਜਿਹੜੀ ਤੇਜ਼ ਹੋਈ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਉਮੀਦਵਾਰ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਜਿਹੜਾ ਕਿ ਸੱਤ ਨਾਵਾਂ ਦੀ ਲਿਸਟ ਜਾਰੀ ਹੋ ਗਈ ਹੈ। ਤੇ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਕਾਂਗਰਸ ਪਾਰਟੀ ਨੇ ਆਪਣੇ ਜਿਹੜੇ ਕਿ ਛੇ ਉਮੀਦਵਾਰ ਐਲਾਨ ਦਿੱਤੇ ਗਏ ਸੀ ਤੇ ਜਿਸ ਦੇ ਵਿੱਚ ਸੱਤ ਕੈਂਡੀਡੇਟ ਐਲਾਨਣੇ ਬਾਕੀ ਨੇ ਤੇ ਅੱਜ ਇੱਕ ਵੱਡੀ ਮੀਟਿੰਗ ਕਾਂਗਰਸ ਪਾਰਟੀ ਕਰ ਰਹੀ ਹੈ ਤੇ ਜਿਸ ਦੇ ਵਿੱਚ ਇਹ ਸੱਤ ਨਾਵਾਂ ਦੀ ਲਿਸਟ ਜਲਦ ਜਾਰੀ ਹੋ ਜਾਵੇਗੀ। ਤੇ ਦੱਸ ਦਈਏ ਕਿ ਪਹਿਲਾਂ ਜਿਹੜੀ ਲਿਸਟ ਜਾਰੀ ਹੋਈ ਹੈ, ਉਸ ਦੇ ਵਿੱਚ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਨੇ ਤੇ ਦੂਜੇ ਪਾਸੇ ਜਲੰਧਰ ਤੋਂ ਚਰਨਜੀਤ ਚੰਨੀ ਤੇ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਤੇ ਬਠਿੰਡਾ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਤੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਤੇ ਪਟਿਆਲਾ ਤੋਂ ਧਰਮਵੀਰ ਗਾਂਧੀ। ਤੇ ਦੱਸ ਦਈਏ ਕਿ ਇਹ ਜਿਹੜੇ ਛੇ ਨਾਮ ਆ, ਇਹਨਾਂ ਦੀ ਲਿਸਟ ਜਾਰੀ ਹੋ ਗਈ ਹੈ ਤੇ ਇਹ ਛੇ ਉਮੀਦਵਾਰਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਤੇ ਜਿਸ ਤੋਂ ਬਾਅਦ ਅੱਜ ਇੱਕ ਵੱਡੀ ਮੀਟਿੰਗ ਫਿਰ ਤੋਂ ਕਾਂਗਰਸ ਪਾਰਟੀ ਨੇ ਸੱਦ ਲਈ ਹੈ ਤੇ ਵੱਡੀ ਮੀਟਿੰਗ ਦਿੱਲੀ ਦੇ ਵਿੱਚ ਹੋਣ ਜਾ ਰਹੀ ਹੈ ਤੇ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਚਰਚਾਵਾਂ ਵੀ ਹੋਣਗੀਆਂ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਅੱਜ ਜਿਹੜੇ ਕਿ ਸੱਤ ਕੈਂਡੀਡੇਟ ਰਹਿੰਦੇ ਨੇ, ਉਹਨਾਂ ਦਾ ਨਾਮ ਵੀ ਅੱਜ ਐਲਾਨ ਹੋ ਸਕਦਾ ਹੈ ਤੇ ਜਿਸ ਤੋਂ ਬਾਅਦ ਇਹ ਸੱਤ ਕੈਂਡੀਡੇਟ ਜਿਹੜੇ ਕਿ ਅੱਜ ਉਹਨਾਂ ਦੀ ਲਿਸਟ ਦੂਜੀ ਕਾਂਗਰਸ ਪਾਰਟੀ ਦੇ ਵੱਲੋਂ ਜਾਰੀ ਹੋ ਸਕਦੀ ਹੈ ਤੇ ਜਿਸ ਦੇ ਦੌਰਾਨ ਆਮ ਆਦਮੀ ਪਾਰਟੀ ਨੇ ਵੀ ਆਪਣੇ ਸਾਰੇ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੱਤ ਨਾਵਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਵੱਲੋਂ ਵੀ ਅੱਜ ਜਿਹੜੇ ਕਿ ਛੇ ਨਾਮ ਆ ਐਲਾਨ ਦਿੱਤੇ ਗਏ ਤੇ ਜਿਸ ਤੋਂ ਬਾਅਦ ਸੱਤ ਉਮੀਦਵਾਰ ਜੋ ਰਹਿੰਦੇ ਨੇ, ਅੱਜ ਉਹਨਾਂ ਦਾ ਨਾਮ ਜਿਹੜਾ ਕਿ ਲਿਸਟ ਦੇ ਵਿੱਚ ਆ ਸਕਦਾ ਹੈ। ਤੇ ਦੂਜੇ ਪਾਸੇ ਉੱਥੇ ਹੀ ਭਾਜਪਾ ਦੇ ਵੱਲੋਂ ਪਹਿਲਾਂ ਨੌ ਨਾਮ ਆ ਜਿਹੜੇ ਕਿ ਐਲਾਨ ਦਿੱਤੇ ਗਏ ਤੇ ਜਿਸ ਦੇ ਦੌਰਾਨ ਕੋਈ ਵੀ ਸਮੇਂ ਜਿਹੜੇ ਕਿ ਕੋਈ ਵੀ ਕੈਂਡੀਡੇਟਾਂ ਨੂੰ ਲੈ ਕੇ ਲਿਸਟ ਜਾਰੀ ਹੋ ਸਕਦੀ ਹੈ। ਤੇ ਅੱਜ ਕਾਂਗਰਸ ਪਾਰਟੀ ਨੇ ਇੱਕ ਵੱਡੀ ਮੀਟਿੰਗ ਸੱਦ ਲਈ ਹੈ। ਵੱਡੀ ਮੀਟਿੰਗ ਦਿੱਲੀ ਦੇ ਵਿੱਚ ਹੋ ਰਹੀ ਹੈ ਤੇ ਜਿਸ ਦੇ ਵਿੱਚ ਸਾਢੇ ਗਿਆਰਾਂ ਵਜੇ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਜਾਵੇਗੀ ਤੇ ਜਿਸ ਦੇ ਦੌਰਾਨ ਕੋਈ ਸਿੱਟਾ ਨਿਕਲ ਕੇ ਬਾਹਰ ਆ ਸਕਦਾ ਹੈ। ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਚਰਚਾ ਹੋਵੇਗੀ ਤੇ ਜਿਸ ਤੋਂ ਬਾਅਦ ਅੱਜ ਕਈ ਲੀਡਰਾਂ ਦੇ ਵੱਲੋਂ ਜਿਹੜਾ ਕਿ ਮੀਟਿੰਗ ਦੇ ਵਿੱਚ ਸ਼ਾਮਲ ਹੋਇਆ ਜਾਵੇਗਾ ਤੇ ਪੰਜਾਬ ਦੀ ਜਿਹੜੀ ਕਿ ਲਿਸਟ ਜਿਹੜੀ ਕਿ ਅੱਜ ਉਮੀਦਵਾਰਾਂ ਦੀ ਜਾਰੀ ਹੋ ਸਕਦੀ ਹੈ। ਕਾਂਗਰਸ ਪਾਰਟੀ ਦੇ ਵੱਲੋਂ ਅੱਜ ਜਿਹੜੇ ਕਿ ਸੱਤ ਨਾਮ ਆ ਜਿਹੜੇ ਕਿ ਰਹਿੰਦੇ ਸੀ, ਉਹਨਾਂ ਦੇ ਉਮੀਦਵਾਰਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਤਿਆਰਨ ਦੀ ਉਤਾਰਨ ਦੀ ਜਿਹੜੀ ਹੈ ਕਿ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਿਸ ਤੋਂ ਬਾਅਦ ਅੱਜ ਨਾਮ ਆ ਜਿਹੜੇ ਕਿ ਜਿਹੜੀ ਕਿ ਲਿਸਟ ਆ ਜਾਰੀ ਹੋ ਸਕਦੀ ਹੈ।